wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ। ਕੈਬਨਿਟ ਮੰਤਰੀ aman arora ਵੱਲੋਂ ਚੰਡੀਗੜ੍ਹ ਵਿਖੇ ਇੱਕ ਖਾਸ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ Punjab ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਆਨਲਾਈਨ ਤਰੀਕੇ ਦੇ ਨਾਲ ਸਰਕਾਰੀ ਸੇਵਾਵਾਂ ਦੇ ਉੱਤੇ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਆਨਲਾਈਨ ਤਰੀਕੇ ਦੇ ਨਾਲ ਅਪਲਾਈ ਕਰਨ ਵਾਲੇ ਨਾਗਰਿਕਾਂ ਨੂੰ ਨਿਸ਼ਚਿਤ ਸਮੇਂ ਦੇ ਅੰਦਰ ਹੀ ਸੇਵਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਅਤੇ Punjab ਦੇਸ਼ ਦੇ ਉਹਨਾਂ ਸੂਬਿਆਂ ਦੇ ਵਿੱਚੋਂ ਮੋਹਰੀ ਹੈ ਜਿੱਥੇ ਆਨਲਾਈਨ ਸੇਵਾਵਾਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ, ਕਿਉਂਕਿ Punjab ਦੇ ਵਿੱਚ ਨੜਿਨਵੇਂ ਫੀਸਦੀ ਆਨਲਾਈਨ ਸੇਵਾਵਾਂ ਜਿਹੜੀਆਂ ਨੇ ਉਹ ਨਿਸ਼ਚਿਤ ਸਮੇਂ ਦੇ ਅੰਦਰ ਲੋਕਾਂ ਨੂੰ ਉਪਲਬਧ ਕਰਵਾਈਆਂ ਜਾ ਰਹੀਆਂ ਨੇ। ਇਸ ਦੇ ਨਾਲ Punjab ਸਰਕਾਰ ਹੈ ਜਿਹੜੀ ਉਹ ਤੇਜ਼ੀ ਦੇ ਨਾਲ ਲੋਕਾਂ ਨੂੰ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਦੇ ਵਿੱਚ ਦੇਸ਼ ਦੇ ਵਿੱਚ ਸਭ ਤੋਂ ਅੱਗੇ ਹੈ।
ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਹੀ ਮੀਡੀਆ ਸਾਥੀਆਂ, ਅੱਜ ਤੱਕ ਇੱਕ ਸਾਲ ਦੇ ਵਿੱਚ, ਪਿਛਲੇ ਸਾਲ ਅਠਾਰਾਂ ਜੂਨ ਚੌਵੀ ਤੋਂ ਲੈ ਕੇ ਅੱਜ ਸਤਾਰਾਂ ਜੂਨ ਤੱਕ, ਕੱਲ ਤੱਕ ਅਠਤਾਲੀ ਲੱਖ ਪਚਾਸੀ ਹਜ਼ਾਰ ਛੇ ਸੌ ਉਨਾਹਠ ਲੋਕਾਂ ਨੇ ਅਪਲਾਈ ਕੀਤਾ, ਜਿਹਦੇ ਚੋਂ ਅਠਵੰਜਾ ਸੌ ਅਠਾਹਠ ਸਰਵਿਸ ਲੋਕਾਂ ਦੀ ਸਰਵਿਸ ਨੇ ਜਿਹੜੀਆਂ, ਯਾਨੀ ਕਿ ਪੁਆਇੰਟ ਪੁਆਇੰਟ ਇੱਕ ਦੋ ਪਰਸੈਂਟ, ਪੁਆਇੰਟ ਬਾਰਾਂ ਪਰਸੈਂਟ ਲੋਕਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਬਿਯੋਂਡ ਟਾਈਮਲਾਈਨ ਡਿਲੇਡ ਨੇ। ਇਹਦਾ ਮਤਲਬ ਇਹ ਹੈ ਕਿ ਜੇ ਸੌ ਬੰਦਿਆਂ ਨੇ ਅਪਲਾਈ ਕੀਤਾ ਤਾਂ ਇੱਕ ਬੰਦੇ ਦਾ ਕੰਮ ਵੀ ਬੱਝਵੇਂ ਦਿਨਾਂ ਤੋਂ ਉੱਪਰ ਨਹੀਂ ਗਿਆ ਹੈਗਾ। ਬੱਝਵੇਂ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਸਰਵਿਸ ਹੈ ਉਹ ਦਿੱਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਦੇ ਖੱਜਲ ਖੁਆਰੀ ਔਰ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਸਾਡੇ ਸੂਬੇ ਦੇ ਵਿੱਚ ਜਿੰਨੇ ਪਟਵਾਰੀ ਨੇ, ਜਿੰਨੇ ਐਮਸੀ, ਸਰਪੰਚ ਔਰ ਨੰਬਰਦਾਰ, ਉਹਨਾਂ ਨੂੰ ਔਨ ਬੋਰਡ ਕੀਤਾ ਜਾ ਚੁੱਕਿਆ। ਯਾਨੀ ਕਿ ਬੰਦੇ ਨੇ ਚਾਹੇ ਕਨੈਕਟ ਪੋਰਟਲ ਦੇ ਉੱਪਰ ਅਪਲਾਈ ਕਰ ਦਿੱਤਾ, ਚਾਹੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਦਿੱਤਾ, ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਪਟਵਾਰੀ ਦੇ ਥਰੂ ਹੁੰਦੇ ਹੋਏ ਸਰਪੰਚ, ਨੰਬਰਦਾਰ, ਐਮਸੀ ਤੱਕ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਨਲਾਈਨ ਹੋਣੀ ਹੈ। ਤੇ ਇਹਦੇ ਲਈ ਤਕਰੀਬਨ ਅਠਾਨਵੇਂ ਪਰਸੈਂਟ ਪਟਵਾਰੀ ਜਿਹੜੇ ਇਹ ਇਹ ਮੁਲਾਜ਼ਮ ਨੇ, ਪਟਵਾਰੀ, ਨੰਬਰਦਾਰ ਔਰ ਐਮਸੀ, ਸਰਪੰਚ, ਉਹ ਔਨ ਬੋਰਡ ਹੋ ਚੁੱਕੇ ਨੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਪੈਂਡੈਂਸੀ ਹੈ, ਇਹ ਜਿਹੜੀ ਸਰਵਿਸ ਡਿਲੀਵਰੀ ਹੈ, ਇਹ ਪੂਰੇ ਮੁਲਕ ਦੇ ਵਿੱਚੋਂ ਸਭ ਤੋਂ ਵਧੀਆ, ਸਭ ਤੋਂ ਐਫੀਸ਼ੀਐਂਟ ਹੈ ਕਿ ਜਦ ਇੱਕ ਬੰਦੇ ਦੀ ਜਿਹੜੀ ਸਰਵਿਸ ਡਿਲੀਵਰੀ ਹੈ ਉਹ ਬਿਯੋਂਡ ਟਾਈਮਲਾਈਨ ਨਹੀਂ ਹੈਗੀ। ਇਹਦੇ ਨਾਲ ਅਸੀਂ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹ ਪੂਰੇ Punjab ਦੇ ਵਿੱਚ ਉਹਨਾਂ ਮੁਲਾਜ਼ਮਾਂ ਨੂੰ ਦੇ ਉੱਪਰ ਵੀ ਰਿਵਿਊ ਕਰਦਾ ਹੈ ਜਿਹੜੇ ਕਿ ਸਮੇਂਬੱਧ ਤਰੀਕੇ ਦੇ ਨਾਲ ਬਿਨਾਂ ਕਿਸੇ ਪੈਂਡੈਂਸੀ ਦੇ ਉਹਨਾਂ ਨੂੰ ਸਰਵਿਸ ਲੋਕਾਂ ਨੂੰ ਦਿੰਦੇ ਨੇ। ਇਹਦੇ ਨਾਲ ਨਾਲ ਜਿਹੜੇ ਕੋਈ ਹੈਬਿਚੁਅਲ ਡਿਲੇਅਰਸ ਨੇ, ਜਾਣਬੁੱਝ ਕੇ ਖਰਾਬ ਕਰਦੇ ਨੇ, ਉਹਨਾਂ ਦਾ ਵੀ ਲਿਸਟ ਹੈ ਜਿਹੜੀ ਸਾਡੇ ਕੋਲ ਪੂਰੇ Punjab ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਕਿਹੜਾ EMPLOYEE delay ਕਰਦਾ, ਉਹਦਾ ਵੀ ਰਿਵਿਊ ਹੈ ਜਿਹੜਾ ਉਹ ਹੁੰਦਾ ਤੇ ਉਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰਨ ਦੀ ਡਿਪਟੀ ਕਮਿਸ਼ਨਰ ਨੂੰ ਹਦਾਇਤ ਹੈ ਜਿਹੜੀ ਅੱਜ ਦੇ ਦਿੱਤੀ ਗਈ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਜਿੰਨੀਆਂ ਤਕਰੀਬਨ ਚਾਰ ਸੌ ਅਠੱਤੀ ਸਰਵਿਸਿਜ਼ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ Punjab ਦੇ ਲੋਕਾਂ ਨੂੰ ਦੇ ਰਹੇ ਹਾਂ, ਉਹ ਸਭ ਤੋਂ ਐਫੀਸ਼ੀਐਂਟ, ਸਭ ਤੋਂ ਵਧੀਆ, ਸਭ ਤੋਂ ਸਟ੍ਰੀਮਲਾਈਨਡ ਤੇ ਸਭ ਤੋਂ ਸਮੇਂਬੱਧ ਤਰੀਕੇ ਦੇ ਵਿੱਚ ਸਰਵਿਸਿਜ਼ ਦੇਣ ਵਾਲਾ Punjab ਹੈ ਜਿਹੜਾ ਉਹ ਅੱਜ ਸੂਬਾ ਪਹਿਲੇ ਨੰਬਰ ਤੇ ਆ ਚੁੱਕਿਆ। ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼, ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਈਜ਼ੀ ਜਮਾਬੰਦੀ, ਈਜ਼ੀ ਰਜਿਸਟਰੀ ਜਿਹੋ ਜਿਹੇ ਉਪਰਾਲੇ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਘਰ ਬੈਠਿਆਂ ਨੂੰ ਹਰ ਸਰਵਿਸ ਹੈ ਜਿਹੜੀ ਉਹ ਮਿਲੇ। ਸੋ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਇਹਦੇ 'ਚ ਬਹੁਤ ਵਧੀਆ ਔਰ ਵੱਡਾ ਸਹਿਯੋਗ ਸਾਡੇ ਡਿਪਾਰਟਮੈਂਟ ਦਾ ਜ਼ਿੰਮੇਵਾਰੀ ਹੈ। ਇਹ ਡਿਪਟੀ ਕਮਿਸ਼ਨਰਸ ਨੇ ਵੀ Punjab ਦੇ ਵਿੱਚ ਇਹਦਾ ਵਧੀਆ ਰੋਲ ਜਿਹੜਾ ਉਹ ਅਦਾ ਕਰ ਰਹੇ ਨੇ। ਸੋ ਪੂਰੇ Punjab ਨੂੰ ਸਭ ਤੋਂ ਵਧੀਆ ਐਫੀਸ਼ੀਐਂਟ ਸਰਵਿਸਿਜ਼ ਦੇਣ ਦੇ ਲਈ ਮੁਬਾਰਕਬਾਦ ਦਿੰਦੇ ਹਾਂ।
अमन जी, जो बेसिक सर्विसेज है उसमें चेंज ऑफ एड्रेस, इसमें सिर्फ पंद्रह परसेंट ही आप लोग कर पाए। चार सौ अट्ठाईस लोगों ने अप्लाई किया था, इसमें सिर्फ अड़सठ लोगों का। तो चेंज ऑफ एड्रेस सबसे बेसिक होता है, अगर इसमें ही नहीं कर पा रहे तो फिर
नहीं, आप आ, आप आप वो देख रहे हो आर्म्स लाइसेंस में, ये आप देखिए होम की सर्विस, होम की सर्विस हुई।
पूरा, हाँ, लेकिन इसमें दस सर्विसेज हैं।
देखिए ऐसा है कि आ, होम की सर्विसेज जो है वो क्योंकि सांझ केंद्र के नीचे आती हैं, वो एस एस पीज के अंडर आती हैं। हमने डीसीज को वो भी बोला है क्योंकि सरकार का एक इन प्रिंसिपल डिसीजन है कि जो वेपन्स है, जो आर्म्स है, उसको ज्यादा प्रमोशन उसकी ना की जाए। सो इस करके वो डिले जो है नए आर्म्स का हो गया या एडिशन ऑफ वेपन्स का हो गया, उस वजह से डिले है। ये भी जो डिले है ये होम सर्विसेज का ही है, बाकी ए टू जेड और किसी डिपार्टमेंट का जो बेसिक सर्विस है किसी भी डिपार्टमेंट की, that is the lowest in the country.
ਗੱਲ ਕਰਦੇ ਹਾਂ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦੀ ਪ੍ਰਚਾਰ ਦੀ ਪ੍ਰਕਿਰਿਆ ਥੰਮ ਗਈ ਹੈ। ਬੀਤੇ ਕੱਲ ਸ਼ਾਮ ਤੱਕ ਪ੍ਰਚਾਰ ਕੀਤਾ ਜਾ ਰਿਹਾ ਸੀਗਾ ਉਮੀਦਵਾਰਾਂ ਵੱਲੋਂ ਤੇ ਹੁਣ ਕੈਂਡੀਡੇਟ ਘਰੋਂ ਘਰੀ ਜਾ ਕੇ ਪ੍ਰਚਾਰ ਕਰ ਸਕਦੇ ਨੇ। ਪ੍ਰਚਾਰ ਸਾਧਨਾਂ ਦੇ ਰਾਹੀਂ ਪ੍ਰਚਾਰ ਦੇ ਉੱਤੇ ਹੁਣ ਪਾਬੰਦੀ ਹੈ। ਤੁਹਾਨੂੰ ਦੱਸ ਦਈਏ, ਹੁਣ ਓਪੀਨੀਅਨ ਪੋਲ ਜਾਂ ਕਿਸੇ ਤਰ੍ਹਾਂ ਦੇ ਐਗਜ਼ਿਟ ਪੋਲ ਆਦਿ ਵੀ ਨਹੀਂ ਕੀਤੇ ਜਾ ਸਕਦੇ। ਕੋਈ ਵੀ ਇਲੈਕਟ੍ਰੋਨਿਕ ਮੀਡੀਆ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਐਗਜ਼ਿਟ ਪੋਲ ਕਰਨ ਦੇ ਉੱਤੇ ਵੀ ਆਗਿਆ ਨਹੀਂ ਹੈ। ਇਸ ਤੋਂ ਇਲਾਵਾ ਪੋਲਿੰਗ ਪ੍ਰਕਿਰਿਆ ਪੂਰੀ ਹੋਣ ਤੱਕ ਇਲੈਕਟ੍ਰੋਨਿਕ ਮੀਡੀਆ ਕਿਸੇ ਵੀ ਚੋਣ ਨਾਲ ਸੰਬੰਧਿਤ ਸਮੱਗਰੀ ਜਾਂ ਓਪੀਨੀਅਨ ਪੋਲ ਦੇ ਜ਼ਰੀਏ ਜਾਂ ਐਗਜ਼ਿਟ ਪੋਲ ਦੇ ਜ਼ਰੀਏ ਜਾਂ ਕਿਸੇ ਵੀ ਤਰ੍ਹਾਂ ਦਾ ਸਰਵੇਖਣ ਦੇ ਜ਼ਰੀਏ ਜਿਹੜਾ ਹੈ ਉਹ ਪ੍ਰਦਰਸ਼ਿਤ ਨਹੀਂ ਕਰ ਸਕਦੇ ਕਿ ਕੌਣ ਜਿੱਤੇਗਾ, ਕੌਣ ਨਹੀਂ ਜਿੱਤੇਗਾ। ਸੋ ਇਸ ਤਰ੍ਹਾਂ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲੱਗ ਗਈ ਹੈ। ਸੋ ਵੀਰਵਾਰ ਨੂੰ ਚੋਣ ਹੈ, ਉੱਨੀ ਜੂਨ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਵੋਟਾਂ ਪੈਣਗੀਆਂ। ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਸੋ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਕੁੱਲ ਇੱਕ ਲੱਖ ਪਝੱਤਰ ਹਜ਼ਾਰ ਚਾਰ ਸੌ ਉਣਹੱਤਰ ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ ਨੱਬੇ ਹਜ਼ਾਰ ਅਠਾਸੀ ਪੁਰਸ਼ ਨੇ ਅਤੇ ਪਚਾਸੀ ਹਜ਼ਾਰ ਤਿੰਨ ਸੌ ਇਕਹੱਤਰ ਔਰਤਾਂ ਨੇ। ਇਸ ਤੋਂ ਇਲਾਵਾ ਥਰਡ ਜੈਂਡਰ ਦੇ ਵੀ ਦਸ ਲੋਕ ਇਹਨਾਂ ਵੋਟਾਂ ਦੇ ਵਿੱਚ ਵੋਟਰ ਨੇ। ਸੋ ਬੜੀ ਬੇਸਬਰੀ ਦੇ ਨਾਲ ਲੁਧਿਆਣਾ ਪੱਛਮੀ ਦੇ ਵੋਟਰ ਇਹਨਾਂ ਵੋਟਾਂ ਦਾ ਇੰਤਜ਼ਾਰ ਕਰ ਰਹੇ ਨੇ। ਉੱਨੀ ਜੂਨ ਨੂੰ ਸਵੇਰੇ ਸੱਤ ਵਜੇ ਤੋਂ ਵੋਟਾਂ ਸ਼ੁਰੂ ਹੋ ਜਾਣਗੀਆਂ। ਤੇ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਰਵਜੋਤ ਸਿੰਘ ਵੱਲੋਂ ਉਹਨਾਂ ਉੱਪਰ ਸੋਸ਼ਲ ਮੀਡੀਆ ਤੇ ਲੱਗ ਰਹੇ ਇਲਜ਼ਾਮਾਂ ਦਾ ਜਵਾਬ ਸੋਸ਼ਲ ਮੀਡੀਆ ਤੇ ਹੀ ਪੋਸਟ ਪਾ ਕੇ ਦਿੱਤਾ ਗਿਆ ਹੈ। ਡਾਕਟਰ ਰਵਜੋਤ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਦੇਖੀ ਜਾ ਰਹੀ ਹੈ ਲਗਾਤਾਰ, ਤੇ ਉਹਨਾਂ ਦੇ ਉੱਪਰ ਇਲਜ਼ਾਮ ਵਿਰੋਧੀ ਸਿਆਸੀਆਂ ਸਿਆਸੀ ਪਾਰਟੀਆਂ ਵੱਲੋਂ ਲਗਾਏ ਜਾ ਰਹੇ ਨੇ। ਉਸ ਨੂੰ ਲੈ ਕੇ ਡਾਕਟਰ ਰਵਜੋਤ ਨੇ ਹੁਣ ਸੋਸ਼ਲ ਮੀਡੀਆ ਤੇ ਹੀ ਪੋਸਟ ਪਾ ਕੇ ਇਹਨਾਂ ਇਲਜ਼ਾਮਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਨਕਾਰ ਦਿੱਤਾ ਹੈ। ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਡਾਕਟਰ ਰਵਜੋਤ ਨੇ ਲਿਖਿਆ ਹੈ ਕਿ ਲੁਧਿਆਣਾ ਉਪ ਚੁਣਾਅ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਨੂੰ ਦੇਖਦਿਆਂ ਵਿਰੋਧੀ ਪਾਰਟੀਆਂ ਬੌਖਲਾ ਗਈਆਂ ਨੇ ਅਤੇ ਉਹਨਾਂ ਦੇ ਆਗੂਆਂ ਨੇ ਨੀਚਤਾ ਦੀਆਂ ਸਾਰੀਆਂ ਹੱਦਾਂ ਨੂੰ ਪਾਰ ਕਰ ਲਿਆ ਅਤੇ ਮੇਰੀ ਅਤੇ ਮੇਰੀ ਸਾਬਕਾ ਪਤਨੀ, ਜਿਹੜੀ ਪੂਰਵ ਪਤਨੀ ਹੈ, ਉਹਦੀਆਂ ਨਿੱਜੀ ਤਸਵੀਰਾਂ ਨੂੰ ਏ ਆਈ ਦੇ ਸਹਾਰੇ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਫੈਲਾਇਆ ਜਾ ਰਿਹਾ ਹੈ। ਮੈਨੂੰ ਨਿਸ਼ਾਨਾ ਇਸ ਕਰਕੇ ਬਣਾਇਆ ਜਾ ਰਿਹਾ ਕਿਉਂਕਿ ਮੈਂ ਇੱਕ ਦਲਿਤ ਪਰਿਵਾਰ ਤੋਂ ਆਉਂਦਾ ਹਾਂ। Punjab ਦੀ ਜਨਤਾ ਇਹਨਾਂ ਦੀ ਗੁੰਡਾਗਰਦੀ ਅਤੇ ਭ੍ਰਿਸ਼ਟ ਰਾਜਨੀਤੀ ਨੂੰ ਹਰਾ ਕੇ ਮੇਰੀ ਚੋਣ ਕੀਤੀ ਹੈ। ਸੋ ਇਹ ਹਰਕਤ ਸਿਰਫ ਮੇਰੀ ਨਹੀਂ, ਇੱਕ ਮਹਿਲਾ ਦੀ ਗਰਿਮਾ ਨੂੰ ਵੀ ਠੇਸ ਪਹੁੰਚਾਉਣ ਵਾਲੀ ਹੈ। ਸਮਾਜ ਦੇ ਵਿੱਚ ਮਹਿਲਾਵਾਂ ਦੇ ਪ੍ਰਤੀ ਇਹਨਾਂ ਦੀ ਅਸਲੀ ਸੋਚ ਉਜਾਗਰ ਕਰ ਰਹੀ ਹੈ। ਸੋ ਇਸ ਲਈ ਇਹ ਮੇਰਾ ਨਿੱਜੀ ਮਸਲਾ ਨਹੀਂ ਹੈ, ਇਹ ਰਾਜਨੀਤਿਕ ਸਾਜ਼ਿਸ਼ ਹੈ। ਲੁਧਿਆਣਾ ਉਪਚੁਣਾਵ ਤੋਂ ਠੀਕ ਦੋ ਦਿਨ ਪਹਿਲਾਂ ਇਹ ਗਿਰੀ ਹੋਈ ਹਰਕਤ ਸਾਬਤ ਕਰ ਰਹੀ ਹੈ ਕਿ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਦੇ ਨਾਲ ਵਿਰੋਧੀਆਂ ਨੂੰ ਹਰਾ ਰਹੀ ਹੈ ਅਤੇ ਵਿਰੋਧੀ ਪਾਰਟੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਨ ਦੇ ਲਈ ਮਜਬੂਰ ਹੋ ਰਿਹਾ। ਇਸ ਘਿਨਾਉਣੀ ਸਾਜ਼ਿਸ਼ ਦੇ ਲਈ ਇਸ ਦੇ ਖਿਲਾਫ ਅਤੇ ਝੂਠ ਫੈਲਾਉਣ ਵਾਲੇ ਹਰ ਸ਼ਖਸ ਦੇ ਖਿਲਾਫ ਕਾਨੂੰਨੀ ਕਾਰਵਾਈ ਐਕਸ਼ਨ ਲੈਣ ਜਾ ਰਿਹਾ। ਐਫ ਆਈ ਆਰ ਵੀ ਕਰਵਾਵਾਂਗਾ ਤੇ ਮਾਣਹਾਨੀ ਦਾ ਮੁਕੱਦਮਾ ਵੀ ਕਰਾਂਗਾ। ਮੇਰੇ ਤੇ ਮੇਰੇ ਪਰਿਵਾਰ ਦੇ ਖਿਲਾਫ ਇੰਨੀ ਘਿਨਾਉਣੀ ਹਰਕਤ ਕਰਨ ਵਾਲੇ ਕਿਸੇ ਵੀ ਸ਼ਖਸ ਨੂੰ ਮੈਂ ਨਹੀਂ ਬਖਸ਼ਾਂਗਾ। ਜਨਤਾ ਨੂੰ ਮੇਰੀ ਅਪੀਲ ਹੈ ਕਿ ਆਮ ਆਦਮੀ ਪਾਰਟੀ ਤੇ ਭਰੋਸਾ ਰੱਖਣ ਅਤੇ ਅਜਿਹੇ ਡਿੱਗੇ ਹੋਏ ਆਗੂਆਂ ਦੇ ਫੈਲਾਏ ਝੂਠ ਤੇ ਗੰਦਗੀ ਤੋਂ ਸਾਵਧਾਨ ਰਹਿਣ। ਅਸੀਂ ਸੱਚਾਈ ਅਤੇ ਜਨ ਸੇਵਾ ਦੀ ਰਾਜਨੀਤੀ ਕਰਦੇ ਹਾਂ ਅਤੇ ਕਰਦੇ ਰਹਾਂਗੇ। ਸੋ ਡਾਕਟਰ ਰਵਜੋਤ ਦੇ ਵੱਲੋਂ ਲਗਾਏ ਜਾ ਰਹੇ ਇਹਨਾਂ ਇਲਜ਼ਾਮਾਂ ਅਤੇ ਜੋ ਫੋਟੋਆਂ ਨੇ ਸੋਸ਼ਲ ਮੀਡੀਆ ਤੇ ਦੇਖੀਆਂ ਜਾ ਰਹੀਆਂ, ਉਹਨਾਂ ਨੂੰ ਬਿਲਕੁਲ ਝੂਠ ਕਰਾਰ ਦਿੱਤਾ ਗਿਆ। ਉਹਨਾਂ ਕਿਹਾ ਕਿ ਏ ਆਈ ਦੇ ਸਹਾਰੇ ਦੇ ਨਾਲ ਇਹ ਫੋਟੋਆਂ ਜਿਹੜੀਆਂ ਨੇ ਐਡਿਟ ਕਰਕੇ ਬਣਾਈਆਂ ਗਈਆਂ ਨੇ ਤੇ ਵਿਰੋਧੀ ਸਿਆਸੀ ਪਾਰਟੀਆਂ ਸਾਜ਼ਿਸ਼ ਕਰ ਰਹੀਆਂ ਨੇ, ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਕਿਉਂਕਿ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਸਾਫ਼ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਨਾਲ ਡਾਕਟਰ ਰਵਜੋਤ ਨੇ ਮਾਣਹਾਨੀ ਦਾ ਦਾਅਵਾ ਕਰਨ ਦੀ ਵੀ ਚੇਤਾਵਨੀ ਜਿਹੜੀ ਹੈ ਵਿਰੋਧੀਆਂ ਨੂੰ ਉਹ ਦਿੱਤੀ ਹੈ ਇਸ ਪੋਸਟ ਦੇ ਰਾਹੀਂ। ਤੇ ਹੁਣ ਗੱਲ ਕਰਦੇ ਹਾਂ ਭਾਰਤ ਤੇ ਕੈਨੇਡਾ ਦੇ ਆਪਸੀ ਸੰਬੰਧਾਂ ਦੀ। ਭਾਰਤ ਅਤੇ ਕੈਨੇਡਾ ਦੇ ਆਪਸੀ ਸੰਬੰਧ ਸੁਧਰਨ ਦੀ ਇੱਕ ਹੋਰ ਉਮੀਦ ਜਾਗੀ ਹੈ, ਕਿਉਂਕਿ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੈਨੇਡਾ ਦੇ ਦੌਰੇ ਤੇ ਨੇ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਲਬਰਟਾ ਦੇ ਵਿੱਚ ਜੀ ਸੱਤ ਲੀਡਰ ਸੰਮੇਲਨ ਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਇਸ ਮੌਕੇ ਪ੍ਰਧਾਨ ਮੰਤਰੀ ਮੋਦੀ ਅਤੇ ਕਾਰਨੀ ਦੇ ਵਿਚਾਲੇ ਆਪਸੀ ਸੰਬੰਧਾਂ, ਕਾਨੂੰਨ ਦੇ ਰਾਜ, ਅਖੰਡਤਾ, ਸਿਧਾਂਤਾਂ ਦੇ ਪ੍ਰਤੀ ਅਤੇ ਇੱਕ ਦੂਜੇ ਦੇ ਭਾਈਚਾਰੇ ਦੇ ਸਤਿਕਾਰ ਦੇ ਪ੍ਰਤੀ ਵਚਨਬੱਧਤਾ ਦੋਵਾਂ ਆਗੂਆਂ ਦੇ ਵੱਲੋਂ ਜ਼ਾਹਿਰ ਕੀਤੀ ਗਈ ਹੈ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕੈਨੇਡਾ ਦੇ ਵਿੱਚ ਵੀ ਲੋਕਤੰਤਰ ਹੈ। ਅਜਿਹੇ ਵਿੱਚ ਦੋਹਾਂ ਦੇਸ਼ਾਂ ਦੇ ਆਪਸੀ ਸੰਬੰਧਾਂ ਦੇ ਉੱਤੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜ਼ੋਰ ਦਿੱਤਾ ਹੈ। ਇਸ ਮੌਕੇ ਕੈਨੇਡੀਅਨ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਵੇਲੇ ਉਹਨਾਂ ਨੇ ਇੱਕ ਖਾਸ ਸੰਦੇਸ਼ ਵੀ ਜਾਰੀ ਕੀਤਾ ਹੈ।
एक्सलेंसी, मैं आपका बहुत बहुत आभारी हूं कि आपने जी सेवन में भारत को निमंत्रित किया और मेरा भी सौभाग्य है कि मुझे दो हज़ार पंद्रह के बाद फिर से एक बार कनाडा की धरती पर आकर के कनाडा के लोगों के साथ जुड़ने का एक अवसर मिला है। भारत दुनिया की सबसे बड़ा लोकतांत्रिक देश है। पिछले दिनों जी ट्वेंटी समिट की अध्यक्षता के रूप में भारत ने विश्व के लिए अनेक उपकारक ऐसे इनिशिएटिव लिए हैं। आज जी सेवन के अंदर जी ट्वेंटी में भारत ने जो मजबूत नींव रखी है, उसको एक प्रकार से नए स्वरूप में जी सेवन में उसके एग्जीक्यूशन की दिशा में ले जाने में एक बहुत बड़ा अवसर है और भारत इस अवसर का उपयोग ग्लोबल गुड के लिए करने के लिए हमेशा इच्छुक रहा है, आगे भी इच्छुक रहेगा। भारत और कनाडा के संबंध अनेक प्रकार से बहुत ही महत्वपूर्ण है। कनाडा की अनेक कंपनियों का भारत में निवेश है। भारत के लोगों का भी कनाडा की धरती पर बहुत बड़ा निवेश है। लोकतांत्रिक मूल्यों को समर्पित कनाडा और भारत मिलकर के लोकतंत्र को मजबूत करना होगा, मानवता को मजबूत करना होगा, हमारे रिसोर्सेज का ऑप्टिमम यूटिलाइजेशन कर करके मानव जात के कल्याण के काम में कैसे ला सकते हैं, उस दिशा में हम प्रयास करते रहेंगे। और मुझे विश्वास है कि प्रधानमंत्री जी के चुनाव के बाद मुझे पहली बार मिलने का मौका मिला है, तो इस चुनाव के भव्य विजय के लिए भी मैं उनको बधाई देता हूं और आने वाले कालखंड में उनके साथ भारत और कनाडा मिलकर के अनेक क्षेत्रों में प्रगति करेंगे। बहुत बहुत धन्यवाद।
ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। Punjab ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਦੌਰਾਨ ਕਈ ਜਗ੍ਹਾ ਤੇ ਮੀਂਹ ਪਿਆ, ਕਈ ਜਗ੍ਹਾ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ Punjab ਦੇ ਕਈ ਇਲਾਕਿਆਂ ਦੇ ਵਿੱਚ ਦੇਖੀ ਗਈ ਹੈ। Punjab ਦੇ ਹਿਮਾਚਲ ਪ੍ਰਦੇਸ਼ ਦੇ ਨਾਲ ਇਲਾਕਿਆਂ ਲੱਗਦੇ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਵੀ ਚੱਲੀਆਂ ਨੇ। ਲਗਭਗ ਚਾਲੀ ਤੋਂ ਪੰਤਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦੀਆਂ ਖਬਰਾਂ ਆਈਆਂ ਨੇ। ਸੋ ਪਿਛਲੇ ਦੋ ਦਿਨਾਂ ਤੋਂ Punjab ਦੇ ਵਿੱਚ ਬੱਦਲਵਾਈ ਦੇ ਹਾਲਾਤ ਬਣੇ ਨੇ। ਕਈ ਜਗ੍ਹਾ ਤੇ ਬਰਸਾਤ ਵੀ ਹੋਈ ਹੈ, ਕਈ ਜਗ੍ਹਾ ਤੇ ਤੇਜ਼ ਹਵਾਵਾਂ ਵੀ ਚੱਲੀਆਂ ਨੇ, ਜਿਸ ਦੇ ਨਾਲ ਓਵਰਆਲ ਜੇ ਗੱਲ ਕਰੀਏ ਮੌਸਮ ਦੀ ਤਾਂ Punjab ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਔਸਤ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਈ ਹੈ। ਔਸਤ ਤਾਪਮਾਨ ਦੇ ਵਿੱਚ ਗਿਰਾਵਟ ਦੀ ਗੱਲ ਕਰੀਏ ਤਾਂ ਲਗਭਗ ਤਿੰਨ ਤੋਂ ਚਾਰ ਡਿਗਰੀ ਤੱਕ ਔਸਤ ਤਾਪਮਾਨ Punjab ਦੇ ਵਿੱਚ ਘਟਿਆ ਹੈ। ਮਾਲਵਾ ਖੇਤਰ ਦੀ ਗੱਲ ਕਰੀਏ, ਮਾਲਵਾ ਖੇਤਰ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਤਾਪਮਾਨ ਰਿਕਾਰਡ ਕੀਤਾ ਗਿਆ, ਪਰ ਬਰਸਾਤ ਦੇ ਨਾਲ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਤਿੰਨ ਤੋਂ ਚਾਰ ਡਿਗਰੀ ਤੱਕ, ਕਿਤੇ ਕਿਤੇ ਪੰਜ ਡਿਗਰੀ ਤੱਕ ਗਿਰਾਵਟ ਵੀ ਦਰਜ ਕੀਤੀ ਗਈ ਹੈ। ਸੋ ਬਰਸਾਤ ਦੀ ਗੱਲ ਕਰਦੇ ਹਾਂ, ਲੁਧਿਆਣਾ ਦੇ ਵਿੱਚ ਚਾਰ ਦਸ਼ਮਲਵ ਚਾਰ ਮਿਲੀਮੀਟਰ, ਪਟਿਆਲਾ ਦੇ ਵਿੱਚ ਤਿੰਨ ਮਿਲੀਮੀਟਰ, ਮੋਹਾਲੀ ਦੇ ਵਿੱਚ ਜ਼ੀਰੋ ਦਸ਼ਮਲਵ ਪੰਜ ਮਿਲੀਮੀਟਰ ਬਾਰਿਸ਼ ਹੈ ਜਿਹੜੀ ਉਹ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਦੀ ਗੱਲ ਕਰੀਏ ਤਾਂ Punjab ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਵੀ ਬੱਦਲਵਾਈ ਬਣੀ ਹੋਈ ਹੈ। ਅੱਜ ਸ਼ਾਮ ਅਤੇ ਰਾਤ ਨੂੰ ਗਰਮੀ ਤੋਂ ਰਾਹਤ ਮਿਲ ਸਕਦੀ ਹੈ, ਬਰਸਾਤ Punjab ਦੇ ਵਿੱਚ ਹੋ ਸਕਦੀ ਹੈ। ਮੌਸਮ ਵਿਭਾਗ ਮੁਤਾਬਕ ਸਤਾਰਾਂ ਤੋਂ ਬਾਈ ਜੂਨ ਤੱਕ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ, ਜਿਨ੍ਹਾਂ ਦੀ ਰਫ਼ਤਾਰ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਤੱਕ ਹੋ ਸਕਦੀ ਹੈ, ਚੱਲ ਸਕਦੀਆਂ ਨੇ। ਗਰਜ ਦੇ ਨਾਲ ਕਿਤੇ ਕਿਤੇ ਭਾਰੀ ਮੀਂਹ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਅਗਲੇ ਦੋ ਦਿਨਾਂ ਦੇ ਵਿੱਚ ਤਾਪਮਾਨ ਹੈ ਜਿਹੜਾ ਉਹ ਜਿਵੇਂ ਘਟਿਆ ਸੀ ਪਿਛਲੇ ਚੌਵੀ ਘੰਟਿਆਂ ਦੌਰਾਨ, ਸੋ ਅਗਲੇ ਦੋ ਦਿਨਾਂ ਦੇ ਵਿੱਚ ਤਾਪਮਾਨ ਇੱਕ ਵਾਰ ਫਿਰ ਤੋਂ ਤਿੰਨ ਡਿਗਰੀ ਤੋਂ ਚਾਰ ਡਿਗਰੀ ਤੱਕ ਵਧਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਸੋ ਇੱਕ ਵਾਰ ਫਿਰ ਤੋਂ ਤਾਪਮਾਨ ਹੈ ਜਿਹੜਾ ਉਹ ਗਰਮ ਹੁੰਦਾ ਹੋਇਆ ਅਗਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੌਰਾਨ ਦਿਖਾਈ ਦੇ ਸਕਦਾ ਹੈ। ਤੇ ਹੁਣ ਗੱਲ ਕਰਦੇ ਹਾਂ ਦੇਸ਼ ਦੇ ਵਿੱਚ ਕਰੋਨਾ ਦੇ ਮੌਜੂਦਾ ਹਾਲਾਤਾਂ ਦੀ। ਚੌਵੀ ਘੰਟਿਆਂ ਦੌਰਾਨ ਤਿੰਨ ਸੌ ਤਰਵੰਜਾ ਕੋਰੋਨਾ ਮਾਮਲਿਆਂ ਦੇ ਵਿੱਚ ਕਮੀ ਆਈ ਹੈ ਤੇ ਇਸ ਵੇਲੇ ਸਰਗਰਮ ਮਾਮਲਿਆਂ ਦੀ ਗਿਣਤੀ ਘਟ ਕੇ ਚੌਂਹਠ ਸੌ ਤਿਰਾਸੀ ਰਹਿ ਗਈ ਹੈ। ਸੋ ਇਸ ਮਿਆਦ ਦੇ ਵਿੱਚ ਚਾਰ ਹੋਰ ਮਰੀਜ਼ਾਂ ਦੀਆਂ ਮੌਤਾਂ ਜਿਹੜੀਆਂ ਨੇ ਉਹ ਕੋਰੋਨਾ ਕਰਕੇ ਹੋਈਆਂ ਨੇ। ਅ ਕੁੱਲ ਮੌਤਾਂ ਦੀ ਗਿਣਤੀ ਇਸ ਵੇਲੇ ਇੱਕ ਸੌ ਤੇਰਾਂ ਤੱਕ ਪਹੁੰਚ ਗਈ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ ਗਿਆਰਾਂ ਸੌ ਤਿਹੱਤਰ ਮਰੀਜ਼ ਸਿਹਤਮੰਦ ਹੋਏ ਨੇ। ਸੋ ਇਸ ਵਾਇਰਸ ਤੋਂ ਠੀਕ ਹੋਣ ਵਾਲਿਆਂ ਦੀ ਗਿਣਤੀ ਪੰਦਰਾਂ ਹਜ਼ਾਰ ਨੌ ਸੌ ਪੰਤਾਲੀ ਤੱਕ ਪਹੁੰਚ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬਾਈ ਮਈ ਨੂੰ ਦੇਸ਼ ਦੇ ਵਿੱਚ ਕਰੋਨਾ ਦੇ ਮਾਮਲੇ ਜਿਹੜੇ ਨੇ ਉਹ ਦੋ ਸੌ ਸਤਵੰਜਾ ਸਨ ਕੁੱਲ। ਸੋ ਇਹਨਾਂ ਦੀ ਗਿਣਤੀ ਲਗਾਤਾਰ ਵੱਧਦੇ ਕ੍ਰਮ ਦੇ ਵਿੱਚ ਦੇਖੀ ਜਾ ਰਹੀ ਹੈ। ਸੋ ਲਗਾਤਾਰ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ, ਪਰ ਇਸ ਰਫ਼ਤਾਰ ਦੇ ਵਿੱਚ ਪਿਛਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੌਰਾਨ ਕੁਝ ਕਮੀ ਜ਼ਰੂਰ ਆਈ ਹੈ। ਸਿਹਤ ਮੰਤਰਾਲੇ ਦੇ ਅੰਕੜਿਆਂ ਦੇ ਮੁਤਾਬਕ ਸੰਕਰਮਣ ਦੇ ਮਾਮਲਿਆਂ ਦੇ ਵਿੱਚ ਕੇਰਲ ਸਭ ਤੋਂ ਵੱਧ ਪ੍ਰਭਾਵਿਤ ਸੂਬਾ ਹੈ। ਹਾਲਾਂਕਿ ਤਾਜ਼ਾ ਅੰਕੜਿਆਂ ਦੀ ਗੱਲ ਕਰੀਏ ਤਾਂ ਦੋ ਸੌ ਪਝੱਤਰ ਸਰਗਰਮ ਮਾਮਲੇ ਘਟਣ ਦੇ ਨਾਲ ਇਹ ਅੰਕੜਾ ਤੇਰਾਂ ਸੌ ਚੁਰਾਸੀ ਰਹਿ ਗਿਆ। ਸੋ ਕੇਰਲ ਦੇ ਵਿੱਚ ਇਸ ਵੇਲੇ ਤੇਰਾਂ ਸੌ ਚੁਰਾਸੀ ਸਰਗਰਮ ਮਾਮਲੇ ਨੇ। ਰਾਸ਼ਟਰੀ ਰਾਜਧਾਨੀ ਨੈਸ਼ਨਲ ਕੈਪੀਟਲ ਰੀਜਨ ਦੀ ਗੱਲ ਕਰੀਏ ਤਾਂ ਪੈਂਹਠ ਮਾਮਲੇ ਵਧਣ ਦੇ ਨਾਲ ਪੀੜਤਾਂ ਦੀ ਕੁੱਲ ਗਿਣਤੀ ਛੇ ਸੌ ਵੀਹ ਹੋ ਗਈ ਹੈ। ਐਨ ਸੀ ਆਰ ਦੇ ਵਿੱਚ ਛੇ ਸੌ ਵੀਹ ਹੈ, ਮਹਾਰਾਸ਼ਟਰ ਦੇ ਵਿੱਚ ਤੇਈ ਮਾਮਲੇ ਨੇ। ਸੋ ਜਿੱਥੇ ਹੁਣ ਤੇਈ ਮਾਮਲੇ ਘਟੇ ਨੇ, ਇਸ ਕਰਕੇ ਹੁਣ ਮਹਾਰਾਸ਼ਟਰ ਦੇ ਵਿੱਚ ਕੁੱਲ ਮਾਮਲੇ ਚਾਰ ਸੌ ਉਣਾਨਵੇਂ ਰਹਿ ਗਏ ਨੇ। ਸੋ ਲਗਾਤਾਰ ਦੇਸ਼ ਦੇ ਵੱਖੋ ਵੱਖਰੇ ਸੂਬਿਆਂ ਦੇ ਵਿੱਚ ਜਿਹੜੇ ਮਾਮਲੇ ਆ ਕਿਤੇ ਘਟ ਰਹੇ ਨੇ, ਕਿਤੇ ਵੱਧ ਰਹੇ ਨੇ, ਪਰ ਕੁੱਲ ਮਿਲਾ ਕੇ ਕਰੋਨਾ ਦਾ ਪ੍ਰਕੋਪ ਦੇਸ਼ ਦੇ ਵਿੱਚ ਜਾਰੀ ਹੈ। ਲਗਾਤਾਰ ਮਾਮਲੇ ਵੱਧ ਰਹੇ ਨੇ। ਹਾਂ, ਪਿਛਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੌਰਾਨ ਇਸ ਦੀ ਰਫ਼ਤਾਰ ਜ਼ਰੂਰ ਘੱਟ ਹੋਈ ਹੈ। ਕੇਰਲ ਦੇ ਵਿੱਚ, ਨੈਸ਼ਨਲ ਕੈਪੀਟਲ ਰੀਜਨ ਦੇ ਵਿੱਚ ਅਤੇ ਹੋਰ ਕਈ ਸੂਬਿਆਂ ਦੇ ਵੱਲੋਂ ਖਾਸ ਤੌਰ ਤੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਤਾਂ ਜੋ ਕਰੋਨਾ ਵਰਗੀ ਮਹਾਮਾਰੀ ਤੋਂ ਬਚਿਆ ਜਾ ਸਕੇ। Punjab ਸਰਕਾਰ ਵੱਲੋਂ ਵੀ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਵੱਧਦੇ ਮਾਮਲਿਆਂ ਨੂੰ ਦੇਖਦਿਆਂ ਖਾਸ ਐਡਵਾਈਜ਼ਰੀ ਲੋਕਾਂ ਨੂੰ ਅਤੇ ਹਸਪਤਾਲਾਂ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ, ਭੀੜ ਭੜੱਕੇ ਵਾਲੇ ਜਗ੍ਹਾ ਤੇ ਕੰਮ ਕਰਨ ਵਾਲੇ ਲੋਕਾਂ ਨੂੰ ਖਾਸ ਐਡਵਾਈਜ਼ਰੀ Punjab ਸਰਕਾਰ ਵੱਲੋਂ ਵੀ ਜਾਰੀ ਕੀਤੀ ਗਈ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।